ਜਾ ਫੜਾ ਤੇ ਇੱਧਰ ਗੋਲ ਗੱਪੇ ਰੱਖ ਕੇ ਬੈਠਾ ਇਹਨਾਂ ਨੂੰ। ਰੱਖ ਤੇ ਪੰਜ ਸੱਤ ਗੋਲ ਗੱਪੇ। ਉਹ ਤੇਰੀਆਂ ਮਾਸੀਆਂ ਰੱਖਦੇ, ਉਹਨਾਂ ਨੂੰ ਪਹਿਲਾਂ ਦੇਈ ਜਾਂਦਾ ਗੋਲ ਗੱਪੇ, ਮੈਨੂੰ ਦੇ। ਤੈਨੂੰ ਨੀ ਪਤਾ ਮੈਂ ਕੌਣ ਹੈਗੀ ਆ? ਕਾਂਟੇ ਛਾਂਟੇ ਪਾਏ ਤੇ ਤੈਨੂੰ ਨੀ ਪਤਾ ਮੈਂ ਲੱਗਦੀ ਕੌਣ ਆ? ਮੁੰਡੇ ਦੀ ਮਾਂ ਸਹੀ ਸਹੀ ਪਹਿਚਾਣੇ। ਛੇਤੀ ਰੱਖ ਪੰਜ ਸੱਤ ਗੋਲ ਗੱਪੇ। ਹਾਂ, ਭੁਜੀਆ ਭਜੀਆ ਪਾ ਕੇ ਤੇ ਆਲੂ ਉਲੂ ਪਾ ਕੇ ਤੇ ਛੋਲੇ ਵਿੱਚ ਪਾ ਕੇ ਤੇ ਵਧੀਆ ਜਿਹੇ ਗੋਲ ਗੱਪੇ ਬਣਾ ਕੇ ਦੇ। ਆਹੋ, ਦਹੀਂ ਵੇ ਭੱਲੇ, ਦਹੀਂ ਵੀ ਪਾ ਦੀ ਵਿੱਚ ਮਾਸਾ। ਹਾਂ, ਕੀ ਲਾਲ ਜਿਹੀ ਚਟਨੀ ਪਾਈ ਜੰਨਾ ਵਾ? ਦੂਜੀ ਕਿੱਥੇ ਆ? ਆਣਾ ਮਾਈ ਲਾ, ਉਹ ਦੂਜੀ ਪਾ। ਹੁਣ ਹੈ ਹੋਏ ਨੱਪੀ ਜੰਨਾ ਹਰੀ ਕੱਲੀ, ਉਹਨੂੰ ਵੀ ਪਾ ਲਾ ਮਰ ਜਾਣਿਆ, ਕਿ ਮੇਰਾ ਹੱਥ ਥੱਕ ਗਿਆ ਤੈਨੂੰ ਤੇਰੇ ਵੱਲ ਹੱਥ ਕਰ ਕੇ ਤੇ ਮੈਂ ਮੰਗਤੀ ਆ ਤੇਰੇ ਕੋਲ ਦਾ ਮੰਗੀ ਜਾਨੀ। ਤੂੰ ਸਿੱਧਾ ਕਰਕੇ ਕਹਿ, ਭੈਣ ਜੀ ਆ ਲਓ ਗੋਲ ਗੱਪੇ ਵਧੀਆ। ਦੱਸ, ਤੈਨੂੰ ਉਹਨਾਂ ਤਨਖਾਹ ਤੇ ਰੱਖਿਆ ਵਾ? ਤੂੰ ਉਹਨਾਂ ਨੂੰ ਫੜਾਈ ਜੰਨਾ ਛੇਤੀ ਛੇਤੀ, ਹੈਂ? ਕਿ ਪੈਸੇ ਲੈਂਦੇ ਤੂੰ ਉਹਨਾਂ ਕੋ? ਇੱਧਰ ਫੜਾ ਮੈਨੂੰ ਪੰਜ ਸੱਤ ਗੋਲ ਗੱਪੇ। ਹਾਂ, ਜਿਹੜੇ ਖੱਟੇ ਮਿੱਠੇ ਜੇ। ਕਦੀ ਖੱਟੀ ਚਟਨੀ ਪਾਤੀ, ਕਦੀ ਮਿੱਠੀ ਚਟਨੀ ਪਾ ਦਿੱਤੀ ਆ। ਚੱਜ ਨਾਲ ਖਵਾਉਣੇ ਤਾਂ ਖਵਾ। ਇੱਕ ਮਿੱਠਾ ਖਵਾ ਦਿੰਦਾ, ਇੱਕ ਫੇਰ ਲੂਣ ਵਾਲਾ ਖਵਾ ਦਿੰਦਾ। ਇਹਨਾਂ ਦੇ ਚੰਗੀ ਆ ਟਿੱਕੀਆਂ ਵਾਲਾ ਨਹੀਂ ਆ, ਉਹ ਕਿੱਡੀ ਸੋਹਣੀ ਟਿੱਕੀ ਬਣਾ ਬਣਾ ਕੇ ਐਂ ਕਰਾਰੀ ਜੀ ਦਿੰਦਾ ਵਾ। ਵੀ ਦੱਸ, ਤੂੰ ਪਹਿਲੀ ਵਾਰ ਵਿਆਹਾਂ 'ਚ ਕੰਮ ਕਰਨ ਲੱਗਾ ਵਾ, ਹੈਂ? ਤੈਨੂੰ ਗੋਲ ਗੱਪੇ ਨੀ ਬਣਾਉਣੇ ਆਉਂਦੇ ਅੰਤਰਿਆ? ਚੱਜ ਦੇ ਬਣਾ ਬਣੂ ਕੇ ਦੇ, ਦਹੀਂ ਦੂਹੀਂ ਪਾ ਕੇ, ਭੁਜੀਆ ਭਜੀਆ ਪਾ ਕੇ। ਸਾਡੇ ਵੀ ਲੋਕੀ ਰਿਸ਼ਤੇਦਾਰ ਗੱਲਾਂ ਕਰਨਗੇ ਨਾ ਜਾ ਕੇ ਕਿ ਕਿੰਨੇ ਸੋਹਣੇ ਵਧੀਆ ਸਟਾਲ ਉਹਨਾਂ ਨੇ ਲਾਏ ਸੀ, ਕਿਤੇ ਖਾ ਕੇ ਮਜ਼ਾ ਆ ਗਿਆ। ਤੇਰਾ ਨਾਂ ਕੀ ਆ? ਭੋਲੂ? ਆਹੇ ਤੇਰੇ ਭੋਲੂ ਕਿੱਥੇ, ਤੈਨੂੰ ਤੇ ਢੋਲੂ ਹੀ ਕਹਿੰਦੇ ਨੇ। ਗੋਲ ਗੱਪੇ ਵੇਖ ਆਪਣੇ ਵਰਗੇ ਬਣਾਏ, ਮੋਟੇ ਮੋਟੇ ਢੋਲੂ ਢੋਲੂ ਜਿਹੇ ਵਰਗੇ ਆ, ਚਿੱਬੜੇ ਜਿਹੇ। ਆਹ ਪਾਪੜੀਆਂ ਵਾਲੀ ਚਾਟ, ਚਾਟ ਦੇ ਨਾਲ ਜਿਹੜੀ ਪਾਪੜੀਆਂ ਦਿੰਦੇ, ਉਹ ਵਾਲੀਆਂ ਪਾਪੜੀਆਂ ਈ ਆ। ਚੁੱਕ ਆਪਣੀ ਪਲੇਟ ਜੀ, ਮੈਂ ਖਾ ਲੈਣੀ ਟਿੱਕੀਆਂ ਜਾ ਕੇ, ਵੇਖਦੀ ਆਂ ਉਹਦੇ ਸਵਾਦ। ਅੱਗੇ ਮੈਂ ਖਾਧੀ, ਹੁਣ ਫੇਰ ਖਾ ਲੈਣੀ ਜਾ ਕੇ। ਮੰਗੀ ਤੂੰ ਸ਼ਾਮੀ ਪੈਸੇ, ਉਦੋਂ ਦਾ ਅੱਗੇ ਗਾਂਹ ਹੋ ਹੋ ਕਹਿੰਦੇ ਕਰਦੇ ਜੇ ਪਲੇਟਾਂ, ਭੈਣ ਜੀ ਦੇ ਦੋ, ਦੇ ਦੋ, ਦੇ ਦੋ। ਜੇ ਤੂੰ ਗੋਲ ਗੱਪੇ ਖਵਾਏ ਨਾ ਤੇ ਪੈਸੇ ਮੈਂ ਉਹੋ ਜਿਹੇ ਦਊਂਗੀ ਤੈਨੂੰ, ਗੋਲ ਗੱਪਿਆਂ ਵਾਲੇ ਪੈਸੇ। ਆਈਂ ਸ਼ਾਮੀ ਤੂੰ। ਹੁਣ ਕੀ ਵਾਜਾਂ ਮਾਰੀ ਜਾਂਦੇ ਵਾ? ਹੁਣ ਕੀ ਗੱਲ ਹੋ ਗਈ? ਹੁਣ ਜ਼ਿਆਦਾ ਸਵਾਦ ਬਣਾਈਆਂ ਗੋਲ ਗੱਪੇ? ਪਹਿਲਾਂ ਤੇ ਤੇਰੇ ਕੋਲ ਨਿਕਲਿਆ ਨੀ ਚੱਜ ਸਵਾਦ ਦਾ ਗੋਲ ਗੱਪਾ ਕੋਈ। ਹੁਣ ਨੀ ਮੈਂ ਖਾਣੇ, ਪੈਸੇ ਤੇ ਤੈਨੂੰ ਦਊਂਗੀ ਦਊਂਗੀ, ਤੇ ਪਰ ਮਜ਼ਾ ਮਾਰਤਾ ਤੂੰ ਵੈਸੇ ਗੋਲ ਗੱਪਿਆਂ ਦਾ। ਭਾਅ ਜਾ ਕੇ ਸਾਡੇ ਸਾਰੇ ਭੈਣ ਭਰਾ ਉੱਥੇ ਬੈਠੇ ਆ ਤੇ ਵਧੀਆ ਜਿਹੇ ਬਣਾ ਕੇ ਤੇ ਭੇਜ ਗੋਲ ਗੱਪੇ ਉੱਥੇ ਸਾਰਿਆਂ ਨੂੰ। ਪਤਾ ਲੱਗ ਜੇ ਕਿ ਗੋਲ ਗੱਪੇ ਉੱਥੇ ਵਿਆਹ ਤੇ ਖਾਦੇ ਸੀ ਆਪਾਂ, ਸਟਾਲ ਇੰਨਾ ਵਧੀਆ ਬਣਾਇਆ ਵਾ। ਚੱਲ ਹੁਣ ਫਿਰ ਤੂੰ ਤੇ ਲੈ ਹੀ ਆਉਣੇ ਨਾ, ਮੈਂ ਹੁਣ ਟਿੱਕੀਆਂ ਵਾਲੇ ਨੂੰ ਵੇਖ ਆਵਾਂ, ਉਹਦਾ ਵੀ ਸਵਾਦ ਚੱਖ ਆਵਾਂ ਮੈਂ।